ਇਹ ਪੁਲਿਸ ਨੂੰ ਜਿਹੜੀ ਹੈ ਇਹਨੂੰ ਜੰਮੂ ਕਸ਼ਮੀਰ ਤੇ ਬਾਰਡਰਾਂ ਤੇ ਭੇਜਿਆ ਜਾਵੇ ਤੇ ਫੌਜ ਦੇ ਹਵਾਲੇ ਕੀਤਾ ਜਾਵੇ। ਪੰਜਾਬ ਦੇ ਪੰਜਾਬ ਨੂੰ ਬਚਾਉਣਾ ਹੈ। ਜਦੋਂ ਇਹਨਾਂ ਨੂੰ ਸਾਰੀ ਤਕਨੀਕ ਇਹਨਾਂ ਦੇ ਕੋਲੇ ਆ, ਇਹਨਾਂ ਦੇ ਕੋਲ ਮੋਬਾਈਲ ਹੁੰਦਾ ਹੈ, ਪਤਾਲ ਚੋਂ ਤੇ ਸਕਾਸ਼ ਚੋਂ ਵੀ ਇਹ ਤ- ਉਹਨੂੰ ਫ- ਫੜ ਸਕਦੇ ਮੁਜਰਮ ਨੂੰ। ਤੇ ਨਸ਼ਾ ਅੱਜ ਤੱਕ ਕਿਉਂ ਨਹੀਂ ਬੰਦ ਹੋਇਆ? ਔਰ ਛੋਟੇ ਛੋਟੇ ਮੁੰਡਿਆਂ ਨੂੰ ਇਹ ਗੈਂਗਸਟਰ ਬਣਾ ਕੇ ਉਹਨਾਂ ਤੋਂ ਫਿਰੌਤੀਆਂ ਲੈਂਦੇ ਆ, ਉਸ ਤੋਂ ਬਾਅਦ ਉਹਨੂੰ ਮਾਰ ਕੇ ਇਨਾਮ ਲੈਂਦੇ ਆ। ਅ, ਅਸੀਂ ਨਾ ਅਸੀਂ ਫੁਕਰੇ ਨਾ ਬੇਸ਼ੁਕਰੇ, ਨਾ ਪੀ ਕੇ ਮਾਰੀਏ ਕੂਕਾਂ, ਚਟਨੀ ਖਾ ਕੇ ਕਰੀਏ ਗੁਜ਼ਾਰੇ, ਰਗੜ ਗੰਢੇ ਦੀਆਂ ਭੂਕਾਂ। ਸਾਡੇ ਚਰਨ ਸਿੰਘ ਨੇ ਤਰਤਾਲੀ ਖਤਰਨਾਕ ਆਦਮੀ ਮ- ਮਰਵਾਏ ਸੀਗੇ। ਇਹਨਾਂ ਨੇ ਕਦੇ ਕੋਈ ਫੁਕਰੀ ਨਹੀਂ ਮਾਰੀ, ਅਸੀਂ ਆਹ ਕੀਤਾ, ਅਸੀਂ ਆਹ ਕੀਤਾ। ਅਸੀਂ ਸੰਨ ਇਕਹੱਤਰ ਦੀ ਜੰਗ ਦੇ ਵਿੱਚ ਜਿਹੜੀ ਬਾਰਡਰ ਫਿਲਮ ਬਣ ਚੁੱਕੀ ਹੈ, ਸਾਡੇ ਪੌਣੇ ਦੋ ਸੌ ਪਾਕਿਸਤਾਨੀ ਮਾਰ ਕੇ ਸਾਡੇ ਚਾਂਦਪੁਰੀ ਤੇ ਧਰਮਵੀਰ ਉਹਨਾਂ ਸੂਝਵਾਨ ਅਫਸਰਾਂ ਨੇ ਸਾਨੂੰ ਹਦਾਇਤਾਂ ਸਖਤ ਕੀਤੀਆਂ ਸੀ ਵੀ ਜਿਹੜੀਆਂ ਇਹਨਾਂ ਦੀਆਂ ਲਾਸ਼ਾਂ ਠੁੱਡੇ ਨਹੀਂ ਮਾਰਨੇ ਤੇ ਗਾਲਾਂ ਨਹੀਂ ਕੱਢਣੀਆਂ, ਉਹਨਾਂ ਦੇ ਧਰਮ ਦੇ ਮੁਤਾਬਕ ਉਹਨਾਂ ਨੂੰ ਦਫਨਾਉਣਾ ਹੈ। ਇਹ ਹੈ ਸਾਡੀ ਉੱਚੀ ਤੇ ਸੁੱਚੀ ਸੋਚ ਫੌਜ ਦੀ। ਕੋਈ ਫੌਜ ਦਾ ਬੰਦਾ ਜਾਂ ਕੋਈ ਟੋਲੀ ਜਾਂ ਕਦੇ ਕਿਸੇ ਤੋਂ ਇਹਨਾਂ ਨੇ ਰਿਸ਼ਵਤ ਖਾਧੀ ਹੋਵੇ ਜਾਂ ਕਿ ਸਬਜ਼ੀ ਵਾਲੇ ਨੂੰ ਪੈਸੇ ਨਾ ਦਿੱਤੇ ਹੋਣ, ਕਿਸੇ ਤੋਂ ਚਾਹ ਵਾਲੇ ਨੂੰ ਪੈਸੇ ਨਾ ਦਿੱਤੇ ਹੋਣ। ਜਿਹੜਾ ਪੁਰਸ਼ ਪੁ- ਪੁਲਿਸ ਪ੍ਰਸ਼ਾਸਨ ਵਿਗੜਿਆ ਹੋਇਆ ਹੈ, ਇਹਨਾਂ ਨੂੰ ਬਹੁਤ ਸਹੂਲਤਾਂ ਦਿੱਤੀਆਂ ਹੋਈਆਂ ਹਨ। ਇਹ ਸਬਜ਼ੀਆਂ ਵਾਲਿਆਂ ਨੂੰ ਕੁੱਟਦੇ, ਸ਼ਾਮ ਨੂੰ ਭ- ਝੋਲੇ ਭਰ ਕੇ ਝੋਲੇ ਭਰ ਕੇ ਲਿਜਾਂਦੇ ਆ। ਇਹਨਾਂ ਦੀ ਤਹਿਕੀਕਾਤ ਕੀਤੀ ਜਾਵੇ ਔਰ ਅਸੀਂ ਤਾਂ ਇਹ ਚਾਹੁੰਦੇ ਆ ਇਹ ਪੁਲਿਸ ਨੂੰ ਜਿਹੜੀ ਹੈ ਇਹਨੂੰ ਜੰਮੂ ਕਸ਼ਮੀਰ ਤੇ ਬਾਰਡਰਾਂ ਤੇ ਭੇਜਿਆ ਜਾਵੇ ਤੇ ਫੌਜ ਦੇ ਹਵਾਲੇ ਕੀਤਾ ਜਾਵੇ। ਪੰਜਾਬ ਦੇ ਪੰਜਾਬ ਨੂੰ ਬਚਾਉਣਾ ਹੈ। ਜਦੋਂ ਇਹਨਾਂ ਨੂੰ ਸਾਰੀ ਤਕਨੀਕ ਇਹਨਾਂ ਦੇ ਕੋਲੇ ਆ, ਇਹਨਾਂ ਦੇ ਕੋਲ ਮੋਬਾਈਲ ਹੁੰਦਾ ਹੈ, ਪਤਾਲ ਚੋਂ ਤੇ ਸਕਾਸ਼ ਚੋਂ ਵੀ ਇਹ ਤ- ਉਹਨੂੰ ਫ- ਫੜ ਸਕਦੇ ਮੁਜਰਮ ਨੂੰ। ਤੇ ਨਸ਼ਾ ਅੱਜ ਤੱਕ ਕਿਉਂ ਨਹੀਂ ਬੰਦ ਹੋਇਆ? ਔਰ ਛੋਟੇ ਛੋਟੇ ਮੁੰਡਿਆਂ ਨੂੰ ਇਹ ਗੈਂਗਸਟਰ ਬਣਾ ਕੇ ਉਹਨਾਂ ਤੋਂ ਫਿਰੌਤੀਆਂ ਲੈਂਦੇ ਆ, ਉਸ ਤੋਂ ਬਾਅਦ ਉਹਨੂੰ ਮਾਰ ਕੇ ਇਨਾਮ ਲੈਂਦੇ ਆ। ਔਰ ਜਿਹੜੀ ਇਹ ਚ- ਸਾਡੀ ਪ੍ਰਸ਼ਾਸਨ ਭ- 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 ਭਗਵੰਤ ਮਾਨ ਸਰਕਾਰ ਹੈ, ਇਹਨਾਂ ਨੂੰ ਦਸ ਲੱਖ ਦਾ ਇਨਾਮ ਦਾ ਐਲਾਨ ਕੀਤਾ। ਇਹ ਉਹ ਸ਼ਰਾਬ ਦੇ ਨਸ਼ੇ ਵਿੱਚ ਜੋ ਸਾਡੇ ਕਰਨਲ ਦੇ ਸਾਹਿਬ ਦੇ ਨਾਲ ਜਿਨ੍ਹਾਂ ਨੇ ਇਹ ਬਦਤਮੀਜ਼ੀ ਕੀਤੀ ਆ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਚਾਹੀਦੀ ਆ। ਸਾਨੂੰ ਇਹ ਪ੍ਰਸ਼ਾਸਨ ਦਾ ਜਿਹੜਾ ਇਹ ਇਹ ਲਾਲਪੋਪ ਹੈ, ਇਹ ਸਾਨੂੰ ਮਨਜ਼ੂਰ ਨਹੀਂ ਹੈ। ਇਹ ਸਾਡੀ ਫੌਜ ਦੇ ਜਿਹੜੇ ਸਾਡੇ ਕਮਾਂਡਰ ਜਿਵੇਂ ਕਹਿੰਦੇ ਆ, ਇਹ ਉਵੇਂ ਹੋਣਾ ਚਾਹੀਦਾ।
ਟ੍ਰੇਨਿੰਗ ਦੇ ਵਿੱਚ ਹੀ ਗੁੰਡਾ ਰਾਜ ਕਰਨ ਦੀ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਸਾਡੇ ਆਰਮੀ ਦੇ ਵਿੱਚ ਜੋ ਵੀ ਜਵਾਨ ਹੈ, ਉਹ ਹਰੇਕ ਪੀਐਨ ਤੋਂ ਲੈ ਕੇ ਇੱਕ ਉੱਚ ਅਫਸਰ ਤੱਕ ਸਤਿਕਾਰ ਕਰਦੇ ਨੇ, ਸਤਿ ਸ੍ਰੀ ਅਕਾਲ ਬੁਲਾਉਂਦੇ ਨੇ। ਇਹਨਾਂ ਨੂੰ ਦੇਖੋ, ਜਦੋਂ ਫੋਨ ਤੇ ਗੱਲ ਕਰਦੇ ਆ, ਅੱਗੋਂ ਗਾਲਾਂ ਹੀ ਕੱਢਦੇ। ਇਹ ਜਿਹੜਾ ਪੁਲਿਸ ਪ੍ਰਸ਼ਾਸਕ ਹੈ, ਪਹਿਲਾਂ ਤਾਂ ਇਹਨਾਂ ਦਾ ਸਕੂਲ ਜਿਹੜਾ ਉਹ ਸਹੀ ਕੀਤਾ ਜਾਵੇ। ਜੋ ਇਹਨਾਂ ਦੀ ਟ੍ਰੇਨਿੰਗ ਹੈ, ਇਹ ਟ੍ਰੇਨਿੰਗ ਤੋਂ ਸ਼ੁਰੂ ਕੀਤਾ ਜਾਂਦਾ ਹੈ ਕਿ ਗਾਲੀ ਗਲੋਚ। ਜੇ ਸਾਡੀ ਆਰਮੀ ਨਹੀਂ ਸ- ਸਲਾਮਤ ਹੈਗੀ ਤੇ ਸਾਡੇ ਆਮ ਪਬਲਿਕ ਦੇ ਜਵਾਨ ਜਾਂ ਆਮ ਸਾਡੀ ਪਬਲਿਕ ਹੈ, ਉਹ ਕਿਵੇਂ ਸੁਰੱਖਿਅਤ ਨੇ? ਅਸੀਂ ਕਿਵੇਂ ਸਮਝੀਏ ਕਿ ਇਹ ਸਾਡੇ ਸੁਰੱਖਿਅਤ ਹੈਗੇ ਨੇ? ਮੈਂ ਇੰਨਾ ਕੁਛ ਹੀ ਕਹਿਣਾ ਚਾਹੁੰਦਾ ਕਿ ਪ੍ਰਸ਼ਾਸਕ ਇਸ ਵੱਲ ਧਿਆਨ ਦਿੱਤਾ ਜਾਵੇ। ਜੋ ਪੰਜਾਬ ਪੁਲਿਸ ਹੈ, ਪੰਜਾਬ ਪੁਲਿਸ ਦੇ ਸਾਰੇ ਬੰਦੇ, ਸਾਰੇ ਮੁਲਾਜ਼ਮ ਇੱਕੋ ਜਿਹੇ ਨਹੀਂ। ਉਹਨਾਂ ਦੇ ਵਿੱਚ ਕੁਝ ਜਿੱਦਾਂ ਕਿ ਕਿਸਾਨ ਫਸਲ ਬੀਜਦਾ ਹੈ, ਫਸਲ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਸਿੱਟਾ ਜਿਹੜਾ ਹੈ ਜਿੰਨਾ ਬੀ ਆਪਾਂ ਪਾਉਂਦੇ ਆ, ਉਹਦੇ ਵਿੱਚ ਆਪਾਂ ਜਦੋਂ ਬੀ ਪਾਉਂਦੇ ਆ, ਦੇਖਦੇ ਨਹੀਂ ਕਿ ਬੀ ਸਾਰੇ ਸਹੀ ਨੇ। ਜਦੋਂ ਬੀ ਬੋਇਆ ਜਾਂਦਾ, ਜਦੋਂ ਦਾਣੇ ਬਣਦੇ ਨੇ, ਉਸ ਤੋਂ ਬਾਅਦ ਹੀ ਪਤਾ ਚੱਲਦਾ ਹੈ ਕਿ ਇਹ ਦਾਣਿਆਂ ਦੇ ਵਿੱਚ ਕਾਂਗੇਰੀ ਲੱਗੀ ਹੋਈ ਹੈ। ਇਹ ਇੱਕ ਜਿਹੜੇ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਹੈ ਇਹ ਮੁਲਾਜ਼ਮਾਂ ਨੇ, ਇਹ ਇੱਕ ਕਾਂਗੇਰੀ ਦਾ ਟਾਈਪ ਦਾ ਹੀ ਹੈ ਦਾਣੇ ਨੇ, ਜੋ ਕਿ ਦੇਸ਼ ਨੂੰ ਬਦਨਾਮ ਕਰਦੇ ਨੇ, ਪੰਜਾਬ ਨੂੰ ਬਦਨਾਮ ਕਰਦੇ ਨੇ। ਮੈਂ ਇਹੀ ਚਾਹਾਂਗਾ ਪ੍ਰਸ਼ਾਸਨ ਨੂੰ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।